ਹੈ। ਆਓ ਧਨਾਸ ਵਾਲਾ ਰਿੰਕੂ kabaddi ਪਾ ਰਿਹਾ ਹੈ।
ਲਓ ਕਹਿੰਦੇ ਧਨਾਸ ਵਾਲਾ ਰਿੰਕੂ ਮੇਰੇ ਵੀਰੋ। ਹੁਣ ਦੇਖਿਓ, ਹੁਣ ਦੇਖੋ ਦਰਸ਼ਕ ਵੀਰੋ, ਹੁਣ ਦੇਖਿਓ, ਹੁਣ ਦੇਖਿਓ ਟੱਕਰ ਦੋ ਬੱਬਰ ਸ਼ੇਰਾਂ ਦੀ। ਆਹ ਕਹਿੰਦੇ ਮੇਜਰ ਲੀਗ kabaddi ਫੈਡਰੇਸ਼ਨ ਦਾ ਕੱਪ, ਆਹ ਟੱਕਰ
ਆਓ ਸਾਹਮਣੇ ਮੈਚ ਬਰਾਬਰੀ ਤੇ ਢਿੱਲੋਂ ਬਰਸਾਲਪੁਰੀਆ ਤਕੜਾ ਜੱਫਾ ਲਾ ਗਿਆ, ਜੂਲੀ ਆ ਗਿਆ ਬੱਲ।
ਆ ਗਿਆ। ਦਰਸ਼ਕਾਂ ਵਿੱਚ ਹੱਲੇ ਹੁਲਾਰੇ ਆਏ ਵੀ ਬਾਈ ਤੇਰੇ ਟਰਾਲਾ ਡੱਕਿਆ, ਪਰ ਇੱਧਰ ਦੇਖਦੇ, ਇੱਧਰ ਦੇਖਦੇ, ਇੱਧਰ ਦੇਖਦੇ, kabaddi kabaddi kabaddi. ਰਾਜਪੁਰ ਭਾਈਆਂ ਵਾਲਾ ਆਹ ਖੇਡ ਮੈਦਾਨ ਵਿੱਚ ਆ ਸੇਲਾ ਵੀ ਹੁਣ ਦਵਰਜੀ ਵਾਲਾ ਆ ਗਿਆ, ਮੈਚ ਫਸਿਆ ਹੋਇਆ ਐਨ ਮੈਚ ਮੇਰੇ ਵੀਰੋ ਟਿਕਾਣੇ ਦਾ। ਬਈ ਸੌਣ ਵਾਲੇ ਵੀਰ, ਹੁਣ ਸਵਾਦ ਨਾ ਖਰਾਬ ਕਰ, ਬੜਾ ਵਧੀਆ ਮੈਚ ਚੱਲ ਰਿਹਾ। ਦੂਜਾ ਸੈਮੀ ਫਾਈਨਲ, ਪਈ ਹੋਈ ਰੇਡ ਔਰ ਲੱਗੀ ਹੋਈ ਕੈਂਚੀ, ਨਹੀਂ ਰੀਸਾਂ ਗੱਭਰੂਆ। ਆਹ ਖੇਡ ਦੇ ਮੈਦਾਨ ਵਿੱਚ ਤਕੜਾ ਜੱਫਾ, ਬੱਲੇ ਬੱਲੇ ਹੋਈ ਪਈ ਆ। ਆਹ ਦੇਖੋ ਸਾਹਮਣੇ
ਇਹ ਕਹਿੰਦੇ ਹੈਵੀ ਤਾਊ ਬਰਸਾਲਪੁਰੀਆ ਲਾਲ ਗਾਲ ਬੱਲੀ U S A New York metro ਦੇ ਤਾਰੀ ਡੱਬ ਸੰਗ ਟੇਸੀਆਂ ਵਾਲੇ ਵੀ ਬਿੱਲੇ ਗਿੱਲ ਵੀ ਰਿੱਕੀ ਰਟਾਲ ਮੈਲਬੌਰਨ ਦੀ।
ਬਿੱਲਾ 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 ਮੇਰੇ ਵੀਰੋ, ਬਿੱਲੇ ਦੀ ਰੇਡ ਆ ਖੇਡ ਮੈਦਾਨ ਦੇ ਵਿੱਚ। ਰਾਜੀ ਆਹ ਕਹਿੰਦੇ ਬੁਲਟ ਮੋਟਰਸਾਈਕਲ ਦੁੱਗ ਦੁੱਗ ਦੇਣਾ, ਨਹੀਂ ਰੀਸਾਂ ਗੱਭਰੂਆ। ਸਵਾਦ ਨਜ਼ਾਰੇ, ਉਹ ਬੱਲੇ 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 ਬੱਲੇ, ਇਹ ਭੇਲੂ ਆ ਕੇ
ਆ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਪਾਈ ਹੋਈ ਰੇਡ ਉਧਰ।
ਪਾ ਰਿਹਾ ਚੌਕ ਦੇ ਵਿੱਚੋਂ ਚੱਕ ਸਾਬੋ ਵਾਲਾ, ਪਰ ਨੰਬਰ ਕਾਕਾ ਸਮਾਦ ਭਾਈ ਵਾਲਾ ਮੇਰੇ ਵੀਰੋ ਇਸ ਵੇਲੇ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਧੰਨ ਧੰਨ ਕਰਵਾਵੇਗਾ, ਗੱਲ ਸਮੇਂ ਦੀ ਹੈ। ਆਹ ਨੌਜਵਾਨ ਗੱਭਰੂ ਇਸ ਵੇਲੇ ਨਵੀਂ ਔਜਲਿਆਂ ਵਾਲਾ, ਇਹ ਨਵੀਂ ਔਜਲਿਆਂ ਵਾਲਾ ਹੈ। ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕੋਸ਼ਿਸ਼ ਕਰ ਰਿਹਾ ਹੈ, ਟੱਕਰ ਟੱਕਰ ਸਿਰੇ ਦੀ ਹੈ। ਕਾਕਾ ਸਮਾਦ ਵਾਲਾ
ਸਾਡੇ ਆਪਣੇ ਵੀਰਾ, ਪ੍ਰਬੰਧਕ ਵੀਰਾ, ਚਿਹਰਾ ਲੈ ਲਓ, ਪਿੱਛੇ ਦਿਖਦਾ ਵੀ ਸਟੇਜ ਤੇ ਰਿਕਵੈਸਟ ਹੈ, ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ। ਲਓ ਗੋਰਖਪੁਰੀ ਦੀ ਰੇਡ ਖੇਡ ਦੇ ਮੈਦਾਨ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਗੁਰਦਾਸਪੁਰ ਦੀ ਟੀਮ ਵੱਲੋਂ ਰੇਡ ਪੈ ਚੁੱਕੀ ਮੇਰੇ ਵੀਰੋ। ਪੈਂਦੀ ਰੇਡ ਤੇ ਆਓ ਦਿਆਲਪੁਰੀਆ ਮਨੀ, ਦਿਆਲਪੁਰੀਆ ਮਨੀ, ਦਿਆਲਪੁਰੀਆ ਮਨੀ। ਅੱਜ ਕਹਿੰਦੇ ਸਿਰਾ ਕਰਾਈ ਕਾਰੀ ਸਾਰੀ ਵਾਲੇ ਨੂੰ ਇਹ ਕਹਿੰਦੇ ਸਮਾਨ ਭਾਈ ਕੀ ਧਰਤੀ ਦਾ ਨੌਜਵਾਨ ਕਾਕਾ ਰੇਡ ਪਾ ਰਿਹਾ ਮੇਰੇ ਵੀਰੋ। ਉਧਰ ਕਹਿੰਦੇ ਰੁੜਕੇ ਦੀ ਟੀਮ ਹੈ, ਵੱਡੀ ਟੀਮ ਹੈ, ਵੱਡੇ ਪ੍ਰਮੋਟਰ, ਵੱਡਾ ਖੇਡ ਮੇਲਾ। ਲਓ ਕਹਿੰਦੇ ਹਕੀਮਪੁਰ ਦੇ ਲਾਗੇ, ਜਗਤਪੁਰ ਦੇ ਲਾਗੇ ਆ ਮੁੰਡੇ ਦਾ ਕਹਿੰਦੇ ਔਜਲਾ ਧੱਕ ਪੈਂਦਾ, ਨਵੂ ਨਾਮ ਹੈ। ਆਹ ਖੇਡ ਦੇ ਮੈਦਾਨ ਵਿੱਚ ਲਾਉਂਦਾ ਹੋਇਆ ਜ਼ੋਰ, ਕਰਾਉਂਦਾ ਹੋਇਆ ਬੱਲੇ ਬੱਲੇ। ਹੁਣ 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 ਮੇਰੇ ਵੀਰੋ ਬੱਲੇ ਬੱਲੇ ਹੋ ਗਈ ਆ ਤੇ ਨੰਬਰ ਆ। ਇਸ ਵੇਲੇ ਖੇਡ ਮੈਦਾਨ ਵਿੱਚ ਸੁਨੀਲ ਮੇਰੇ ਵੀਰੋ kabaddi ਪਾ ਰਿਹਾ, ਨਾਲ ਕਹਿੰਦੇ ਰਾਜੀਓ ਭੁੱਲਣ ਵਾਲਾ ਗੁਰਜੰਟ ਡਾਕਟਰ ਮੇਰੇ ਵੀਰੋ, ਇਹ ਮਾਝੇ ਦੇ ਮਜਾਇਲਾ।
ਦੀ ਗੱਲ ਹੈ, ਪਿੰਡ ਖਹਿਰਾ ਮੱਝਾ ਵਿੱਚ ਜਿਹੜਾ ਇਹ ਗੁਰੂ ਗੋਬਿੰਦ ਸਿੰਘ kabaddi ਟੂਰਨਾਮੈਂਟ ਕਰਵਾਇਆ ਜਾ ਰਿਹਾ, ਸਰਦਾਰ ਮਨੋਹਰ ਸਿੰਘ ਖਹਿਰਾ ਸਾਹਿਬ ਵੱਲੋਂ
ਐਨ ਚਲੂਲਾ ਭਰਦਾ ਮੁੰਡਾ ਖੇਡਦਾ kabaddi. ਸਾਹਮਣੇ ਪਈ ਹੋਈ ਰੇਡ ਰੋਜ਼ ਸਿੰਘ ਜੀ ਖੈਰ ਸਾਹਿਬ, ਵੱਡੀ ਜ਼ਿੰਮੇਵਾਰੀ ਹੈ, ਵੱਡੇ
ਬੜਾ ਮੈਂ ਇਹਨਾਂ ਨੂੰ ਆਪਣੇ ਵੱਲੋਂ ਹਾਰਦਿਕ ਵਧਾਈ ਦਿੰਦਾ ਔਰ ਇਹ ਇੱਕ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਅੱਜ ਤੋਂ ਨਹੀਂ ਬਲਕਿ ਵੀਹ ਪੱਚੀ ਸਾਲ ਹੋ ਗਏ, ਮੇਰਾ ਖਿਆਲ ਬਾਈ ਬਾਈ ਸਾਲ ਹੋ ਗਏ, ਬਾਈ ਸਾਲ ਹੋ ਗਏ ਇਹਨਾਂ ਨੂੰ ਇਹ ਟੂਰਨਾਮੈਂਟ ਕਰਵਾਉਂਦੇ। ਪਹਿਲਾਂ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਕਰਵਾਉਂਦੇ ਹੁੰਦੇ ਸੀ, ਪਰ ਉਹ ਹੁਣ ਕਿਸੇ ਕਾਰਨਵਸ਼ ਉੱਥੇ ਇਲੈਕਸ਼ਨ ਕਰਕੇ ਉੱਥੇ ਪਰਮਿਸ਼ਨ ਨਾ ਮਿਲਣ ਕਰਕੇ ਅੱਜ ਇੱਥੇ ਇਹਨਾਂ ਨੇ ਆਪਣੇ ਪਿੰਡ ਵਿੱਚ ਆਪਣੀ ਜਿਹੜੀ ਜ਼ਮੀਨ ਹੈ, ਆਪਣੀ ਪ੍ਰਾਈਵੇਟ ਪ੍ਰਾਪਰਟੀ, ਉਹਦੇ ਵਿੱਚ ਕਰਵਾਇਆ। ਔਰ ਇਹਨਾਂ ਨੂੰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੀ ਮਾਂ ਖੇਡ ਜਿਹੜੀ kabaddi ਸੀ, ਸਾਰੇ ਐਨ ਆਰ I ਵੀਰਾਂ ਨੇ ਉਹਨੂੰ ਉੱਪਰ ਚੱਕਣ ਲਈ ਬਹੁਤ ਜ਼ਿਆਦਾ ਉਪਰਾਲਾ ਕੀਤਾ। ਔਰ kabaddi ਦਾ ਨਾਂ ਅੱਜ ਜਿੱਥੇ ਅੱਗੇ ਆਪਾਂ ਕ੍ਰਿਕਟ ਖੇਡਦੇ ਹੁੰਦੇ ਸੀ, ਹਾਕੀ ਖੇਡਦੇ ਹੁੰਦੇ ਸੀ, ਫੁੱਟਬਾਲ 'ਚ ਜਿੱਥੇ ਗੇਮਾਂ ਚੱਲਦੀਆਂ ਸੀ, ਅੱਜ ਸਾਡੀ ਮਾਂ ਖੇਡ kabaddi ਜਿਹੜੀ ਪੰਜਾਬ ਦੀ, ਉਹਦਾ ਉਹਦਾ ਦਰਜਾ ਵੀ ਇੰਟਰਨੈਸ਼ਨਲ ਲੈਵਲ 'ਤੇ ਉਹ ਆ ਗਈ ਹੈ। ਔਰ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹਰ ਜਗ੍ਹਾ ਆਪਣੇ ਜਿਹੜੇ kabaddi ਦੇ ਟੂਰਨਾਮੈਂਟ ਹੈ ਸਾਡੇ ਐਨ ਆਰ I ਵੀਰ ਕਰਦੇ ਆ। ਔਰ ਇਹ ਗੇਮਾਂ ਜਿੱਥੇ ਆਪਾਂ ਨੂੰ ਚੰਗੀ ਸਿਹਤ ਪ੍ਰਦਾਨ ਕਰਦੀਆਂ, ਉੱਥੇ ਆਪਾਂ ਨੂੰ ਆਪਣਾ ਮੈਂਟਲੀ ਜਿਹੜਾ ਵੀ ਉਹ ਵੀ ਵਧੀਆ ਕਰਦੀਆਂ। ਔਰ ਖਾਸ ਤੌਰ 'ਤੇ ਪੰਜਾਬ 'ਚ ਜਿਹੜਾ ਪਿਛਲੇ ਅਕਾਲੀ ਰਾਜ ਵਿੱਚ ਜਿਹੜਾ ਨਸ਼ਿਆਂ ਦਾ ਦਰਿਆ ਵਗਾਇਆ ਸੀ, ਉਸ ਨੂੰ ਵੀ ਕਾਊਂਟਰ ਕਰਨ ਵਾਸਤੇ ਖੇਡਾਂ ਜਿਹੜੀਆਂ ਇਹ ਬਹੁਤ ਜ਼ਰੂਰੀ ਹੈ। ਮੈਂ ਅੱਜ ਸਾਰੇ ਸਾਡੇ ਐਨ ਆਰ I ਭਰਾਵਾਂ ਦਾ ਔਰ ਸਾਡੇ ਸਾਥੀਆਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਆਪਣੇ ਜਿਹੜਾ ਪੰਜਾਬ ਹੈ, ਆਪਣੀ ਜਿਹੜੀ ਜਨਮ ਭੂਮੀ ਹੈ, ਉਹਨੂੰ ਭੁੱਲੇ ਨਹੀਂ। ਬਾਹਰ ਜਾ ਕੇ ਸਗੋਂ ਮਤਲਬ ਬਾਹਰੋਂ ਆਪਣਾ ਆਪਣਾ ਨਾਂ ਕਮਾ ਕੇ ਉੱਥੇ ਆਪਣੇ ਆਪਣੇ ਦਸਾਂ ਨੌਂ ਦੀ ਕਮਾਈ ਕਰਕੇ ਆਪਣੇ ਪੈਸੇ ਜਿਹੜੇ ਆ ਉਹ ਆਪਣੇ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਜਨਮ ਭੂਮੀ, ਆਪਣੇ ਪਿੰਡਾਂ ਦੇ ਵਿੱਚ ਉਹਨਾਂ ਦੀ ਤਰੱਕੀ ਵਾਸਤੇ ਲਾਉਂਦੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂ ਬਾਈਵਾਂ ਟੂਰਨਾਮੈਂਟ ਆ ਖਹਿਰਾ ਮਾਝਾ ਦੀ ਧਰਤੀ ਤੇ। ਇਹ ਟੋਰਾਂਟੋ ਸਪੋਰਟਸ ਕਲੱਬ ਵੱਲੋਂ ਤੇ ਸਾਰੇ ਖਹਿਰਾ ਮਾਝਾ ਦੀਆਂ ਨਗਰ ਨਗਰ ਵੱਲੋਂ ਇਹ ਬਹੁਤ ਹੀ ਵਧੀਆ ਢੰਗ ਔਰ ਬੜੇ ਅਨੁਸ਼ਾਸਨ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਗਿਆ ਔਰ ਇਹਦੇ ਤੋਂ ਬਹੁਤ ਹਲਕੇ ਤੋਂ ਦੂਰ ਦੂਰ ਤੋਂ ਦੁਰਾਡੇ ਤੋਂ ਲੋਕੀ ਦੇਖਣ ਆਏ ਇਸ ਟੂਰਨਾਮੈਂਟ ਨੂੰ ਔਰ ਬਹੁਤ ਹੀ ਵਧੀਆ ਡਿਸਪਲਿਨ ਨਾਲ ਇਹ ਟੂਰਨਾਮੈਂਟ ਕਰਾਇਆ। ਅਸੀਂ ਇਹ ਸਾਰੇ ਖਹਿਰਾ ਮਾਝਾ ਨਗਰ ਨਿਵਾਸੀਆਂ ਦਾ ਤਾਂ ਟੋਰਾਂਟੋ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੇ ਟੂਰਨਾਮੈਂਟ ਪਿੰਡਾਂ ਦੇ ਵਿੱਚ ਹੋਣ ਤਾਂ ਕਿ ਜਿਹੜੀ ਜਵਾਨੀ ਆ ਉਹ ਨਸ਼ਿਆਂ ਤੋਂ ਪਿੱਛੇ ਹਟ ਕੇ ਇਹ ਟੂਰਨਾਮੈਂਟ ਖੇਡਾਂ ਵੱਲ ਨੂੰ ਆਪਣਾ ਰੁਝਾਨ ਦੇਣ। ਅਸੀਂ ਇਸ ਟੂਰਨਾਮੈਂਟ ਤੋਂ ਅੱਜ ਸਾਰੇ ਹਲਕੇ ਦੇ, ਜਲੰਧਰ ਡਿਸਟ੍ਰਿਕਟ ਦੇ ਸਾਰੇ ਜਿੰਨੇ ਵੀ ਮੁੱਖ ਬੰਦੇ ਸਾਰੇ ਇੱਥੇ ਪਹੁੰਚੇ ਹੋ ਆ, ਸਾਰਿਆਂ ਨੇ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇੱਦਾਂ ਦੇ ਟੂਰਨਾਮੈਂਟ ਪਿੰਡਾਂ ਦੇ ਵਿੱਚ ਜ਼ਰੂਰ ਕਰਾਉਣੇ ਚਾਹੀਦੇ ਆ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਜੋ ਕਿ ਖਹਿਰਾ ਮਾਝਾ ਦੇ ਟੋਰਾਂਟੋ ਕਲੱਬ ਅਤੇ ਪਿੰਡ ਵਾਸੀਆਂ ਵੱਲੋਂ ਇਹ ਬਾਈਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਸਾਨੂੰ ਵੀ ਸੱਦਿਆ। ਸਾਡਾ ਪਿੰਡ ਹਰੀਪੁਰ ਆ, ਅਸੀਂ ਵੀ ਆਏ ਹਾਂ। ਸਾਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ। ਅਸੀਂ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਇਹ ਟੂਰਨਾਮੈਂਟ ਹੁੰਦੇ ਰਹਿਣ ਤੇ ਲੋਕਾਂ ਨੂੰ ਸੇਧ ਮਿਲਦੀ ਰਹੇ। ਹੋਰ ਅੱਗੇ ਤੋਂ ਵੀ ਖਿਡਾਰੀਆਂ ਨੂੰ ਥੋੜ੍ਹੀ ਜਾਂ ਨੌਜਵਾਨਾਂ ਨੂੰ ਥੋੜ੍ਹੀ ਸੇਧ ਮਿਲੂਗੀ, ਨਸ਼ਿਆਂ ਤੋਂ ਹਟ ਕੇ ਖੇਡਾਂ ਵੱਲ ਨੂੰ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂਰਨਾਮੈਂਟ ਬਾਈ ਸਾਲ ਲਗਾਤਾਰ ਤੋਂ ਹੋ ਰਿਹਾ ਤੇ ਬਹੁਤ ਹੀ ਵੱਡਾ ਸਫਲ ਟੂਰਨਾਮੈਂਟ ਹੋਇਆ। ਅੱਜ ਐਡਾ ਵੱਡਾ ਮੇਲਾ ਭਰਿਆ ਕਿ ਮੰਨ ਲਓ ਖੜ੍ਹਨ ਲਈ ਜਗ੍ਹਾ ਨਹੀਂ ਸੀ ਮਿਲਦੀ। ਇਹ ਲੀਗ ਦੇ ਮੈਚ ਹੋਏ ਨੇ, ਅੱਠ ਟੀਮਾਂ ਆਈਆਂ ਜਿਹੜੀਆਂ ਬਹੁਤ ਹੀ ਫਸਵੇਂ ਮੈਚ ਹੋਏ ਨੇ। ਜੀ।